ਪੰਜਾਬ ਦੀ ਭਗਵੰਤ ਮਾਨ ਸਰਕਾਰ ਵੱਲੋਂ ਸਿੱਖ ਸੰਗਤਾਂ ਨੂੰ ਇੱਕ ਹੋਰ ਤੋਹਫ਼ਾ ਦਿੰਦਿਆਂ ਹੋਇਆਂ ਇੱਕ ਵੱਡਾ ਐਲਾਨ ਕੀਤਾ ਗਿਆ ਹੈ ਤੇ ਇਹ ਐਲਾਨ ਬਾਬਾ ਬੁੱਢਾ ਸਾਹਿਬ ਜੀ ਦੇ ਧਾਰਮਿਕ ਅਸਥਾਨ ਰਮਦਾਸ ਦੇ ਸਬੰਧ ਦੇ ਵਿੱਚ ਕੀਤਾ ਗਿਆ ਹੈ। ਦਰਅਸਲ ਰਮਦਾਸ ਨੂੰ ਚਾਰ ਗੇਟਾਂ ਦੇ ਨਿਰਮਾਣ ਕਾਰਜ ਦੇ ਲਈ ਗ੍ਰਾਂਟ ਜਾਰੀ ਕੀਤੀ ਗਈ ਹੈ ਤੇ ਦੱਸ ਦਈਏ ਕਿ ਬਾਬਾ ਬੁੱਢਾ ਜੀ ਸਿੱਖ ਪੰਥ ਦੇ ਪਹਿਲੇ ਹੈੱਡ ਗ੍ਰੰਥੀ ਸੀ ਤੇ ਕੈਬਨਿਟ ਮੰਤਰੀ ਕੁਲਦੀਪ ਧਾਲੀਵਾਲ ਨੇ ਜਾਣਕਾਰੀ ਦਿੰਦਿਆਂ ਦੱਸਿਆ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ 2,72,83,000 ਰੁਪਏ ਦੀ ਗ੍ਰਾਂਟ ਜਾਰੀ ਕੀਤੀ ਗਈ ਹੈ ਤੇ ਨਾਲ ਹੀ ਉਹਨਾਂ ਮੁੱਖ ਮੰਤਰੀ ਦਾ ਧੰਨਵਾਦ ਵੀ ਕੀਤਾ ਤੇ ਕੱਲ ਨੂੰ ਕੈਬਨਿਟ ਮੰਤਰੀ ਕੁਲਦੀਪ ਧਾਲੀਵਾਲ ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਦੇ ਨਾਲ ਵੀ ਮੁਲਾਕਾਤ ਕਰਨਗੇ ਤੇ ਰਮਦਾਸ ਰੇਲਵੇ ਸਟੇਸ਼ਨ ਦੀ ਮੁਰੰਮਤ ਕਰਵਾਉਣ ਦੇ ਲਈ ਉਹਨਾਂ ਦੇ ਨਾਲ ਚਰਚਾ ਕੀਤੀ ਜਾਏਗੀ।
ਮੈਂ ਸਭ ਤੋਂ ਪਹਿਲਾਂ ਆਪਣੇ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਬਹੁਤ ਧੰਨਵਾਦੀ ਹਾਂ। ਉਹਨਾਂ ਦਾ ਮੈਂ ਧੰਨਵਾਦ ਕਰਨਾ ਚਾਹੁੰਦਾ ਕਿ ਅਸੀਂ ਪਿਛਲੇ ਦਿਨੀ ਉਹਨਾਂ ਨੂੰ ਬੇਨਤੀ ਕੀਤੀ ਸੀਗੀ ਕਿ ਸਿੱਖ ਪੰਥ ਦੇ ਪਹਿਲੇ ਹੈੱਡ ਗ੍ਰੰਥੀ ਬਾਬਾ ਬੁੱਢਾ ਜੀ, ਜਿਨ੍ਹਾਂ ਦਾ ਬਹੁਤ ਵੱਡਾ ਧਾਰਮਿਕ ਸਥਾਨ ਰਮਦਾਸ ਦੇ ਵਿੱਚ ਹੈ, ਜਿਹੜਾ ਬਿਲਕੁਲ ਡੇਰਾ ਬਾਬਾ ਨਾਨਕ ਦੇ ਨਾਲ ਅਤੇ ਕਰਤਾਰਪੁਰ ਸਾਹਿਬ ਦੇ ਨਾਲ ਜਿਹੜਾ ਲੱਗਦਾ ਹੈ। ਬੇਸ਼ੱਕ ਉਹ ਅੰਮ੍ਰਿਤਸਰ ਜ਼ਿਲ੍ਹੇ ਵਿੱਚ ਹੈ, ਪਰ ਉੱਥੇ ਬਹੁਤ ਸਾਰੇ ਗੁਰਦਾਸਪੁਰ ਦੇ ਸਾਡੇ ਭੈਣ ਭਰਾ ਜਿਹੜੇ ਬਾਬਾ ਬੁੱਢਾ ਸਾਹਿਬ ਜੀ ਨੂੰ ਮੰਨਦੇ, ਲੱਖਾਂ ਲੋਕ ਜਿਹੜੇ ਆਉਂਦੇ। ਰਮਦਾਸ ਬਹੁਤ ਹੀ ਸਾਡੇ ਲਈ ਵੱਡਾ ਧਾਰਮਿਕ ਸਥਾਨ ਸੀਗਾ। ਮੈਂ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕੀਤੀ ਸੀਗੀ ਕਿ ਇੱਕ ਜ਼ਮਾਨੇ ਦੇ ਵਿੱਚ ਬਾਬਾ ਬੁੱਢਾ ਸਾਹਿਬ ਜੀ ਨੇ ਆਪ ਖੁਦ ਇਸ ਸ਼ਹਿਰ ਦੇ ਚਾਰ ਚੁਫੇਰੇ ਚਾਰ ਗੇਟ ਜਿਹੜੇ ਉਹ ਬਣਵਾਏ ਸੀਗੇ। ਸੋ ਮੈਂ ਜਦੋਂ ਮੁੱਖ ਮੰਤਰੀ ਸਾਹਿਬ ਨੂੰ ਦੱਸਿਆ, ਉਹਨਾਂ ਕੋਲ ਫਾਈਲ ਭੇਜੀ ਤੇ ਉਹਨਾਂ ਨੇ ਆਪਣੇ ਅਖਤਿਆਰੀ ਫੰਡਾਂ ਦੇ ਵਿੱਚੋਂ ਅੱਜ ਜਿਹੜਾ ਉਹਨਾਂ ਨੇ 2,72,83,785 ਰੁਪਏ ਜਿਹੜੇ ਉਹ ਜਾਰੀ ਕਰਤੇ, ਜਿਹਦੇ ਨਾਲ ਅਸੀਂ ਚਾਰ ਗੇਟਾਂ ਦੀ ਉਸਾਰੀ ਜਿਹੜੀ ਹੈ ਉਹ ਕਰਾਂਗੇ। ਅੱਜ ਹੀ ਮੈਂ PWD ਵਾਲਿਆਂ ਨੂੰ ਕਿਹਾ ਕਿ ਉਹ ਤੁਰੰਤ ਇਹਦੇ ਟੈਂਡਰ ਜਿਹੜੇ ਲਾਉਣ, ਕਿਉਂਕਿ ਅਸੀਂ ਚਾਹੁੰਦੇ ਹਾਂ ਕਿ ਬਾਬਾ ਬੁੱਢਾ ਸਾਹਿਬ ਜੀ ਦਾ ਜਿਹੜਾ ਇਹ ਧਾਰਮਿਕ ਸਥਾਨ ਹੈ, ਇਹਦੀ ਦਿੱਖ ਇੱਦਾਂ ਦੀ ਬਣੇ, ਕਿਉਂਕਿ ਲਾਗੇ ਹੀ ਡੇਰਾ ਬਾਬਾ ਨਾਨਕ ਗੁਰੂ ਘਰ ਹੈ ਜਿਹੜਾ ਗੁਰੂ ਨਾਨਕ ਸਾਹਿਬ ਦਾ, ਨਾਲ ਹੀ ਕਰਤਾਰਪੁਰ ਸਾਹਿਬ ਹੈ। ਇਹਨਾਂ ਸਾਰੇ ਧਾਰਮਿਕ ਸਥਾਨਾਂ ਲਈ ਮੈਂ ਕੱਲ੍ਹ ਜਿਹੜੇ ਕੇਂਦਰੀ ਰਾਜ ਮੰਤਰੀ, ਰੇਲਵੇ ਦੇ ਰਾਜ ਮੰਤਰੀ ਸਰਦਾਰ ਰਵਨੀਤ ਸਿੰਘ ਬਿੱਟੂ ਜੀ ਨੇ, ਉਹਨਾਂ ਕੋਲ ਟਾਈਮ ਲਿਆ। ਉਹਨਾਂ ਕੋਲ ਟਾਈਮ ਲੈ ਕੇ ਮੈਂ ਐਕਚੁਅਲੀ ਜਿਹੜਾ ਇੱਥੇ ਸਾਡੇ ਰੇਲਵੇ ਸਟੇਸ਼ਨ ਹੈ, ਜਿਹੜੀ ਅੰਮ੍ਰਿਤਸਰ ਤੋਂ ਡੇਰਾ ਬਾਬਾ ਨਾਨਕ ਨੂੰ ਰੇਲ ਚੱਲਦੀ ਹੈ, ਉਹਦਾ ਰੇਲਵੇ ਸਟੇਸ਼ਨ ਜਿਹੜਾ ਖਰਾਬ ਹੋ ਗਿਆ, ਬਹੁਤ ਬੁਰੀ ਹਾਲਤ ਹੈ। ਉਹਨੂੰ ਠੀਕ ਕਰਨ ਵਾਸਤੇ ਮੈਂ ਪਿਛਲੇ 1 ਸਾਲ ਤੋਂ ਮਿਹਨਤ ਕਰ ਰਿਹਾ ਔਰ ਕੱਲ੍ਹ ਉਹਨਾਂ ਨੇ ਮੈਨੂੰ ਟਾਈਮ ਦਿੱਤਾ, ਮੈਂ ਦੁਬਾਰਾ ਫਾਈਲ ਉਹਨਾਂ ਕੋਲ ਲੈ ਕੇ ਜਿਹੜੀ ਜਾ ਰਿਹਾ, ਕਿਉਂਕਿ ਮੈਂ ਚਾਹੁੰਦਾ ਕਿ ਬਾਬਾ ਬੁੱਢਾ ਸਾਹਿਬ ਜੀ ਦਾ ਜਿਹੜਾ ਇਹ ਧਾਰਮਿਕ ਸਥਾਨ ਹੈ, ਇਹਦਾ ਰੇਲਵੇ ਸਟੇਸ਼ਨ, ਇਹਦਾ ਬੱਸ ਸਟੈਂਡ, ਇਹਦਾ ਚਾਰ ਚੁਫੇਰਾ ਜਿਹੜਾ ਸ਼ਹਿਰ ਦਾ ਇੱਦਾਂ ਦਾ ਸੁੰਦਰ ਹੋਵੇ, ਇੱਦਾਂ ਦਾ ਵਧੀਆ ਹੋਵੇ ਕਿ ਜਿਹੜਾ ਵੀ ਬੰਦਾ ਬਾਬਾ ਬੁੱਢਾ ਸਾਹਿਬ ਜੀ ਦੇ ਮਤਲਬ ਉੱਥੇ ਨਮਸਕਾਰ ਕਰਨ ਆਵੇ, ਆਪਣਾ ਸੀਸ ਝੁਕਾਉਣ ਆਵੇ, ਮੱਥਾ ਟੇਕਣ ਆਵੇ, ਉਹਨੂੰ ਲੱਗੇ ਕਿ ਵਾਕਿਆ ਹੀ ਇਹ ਇੱਕ ਬਹੁਤ ਵਧੀਆ ਅਸਥਾਨ ਹੈ। ਸੋ ਮੈਂ ਇੱਕ ਵਾਰ ਦੁਬਾਰਾ ਆਪਣੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਨੇ ਅੱਜ ਗੇਟਾਂ ਵਾਸਤੇ ਪੈਸੇ ਜਾਰੀ ਕੀਤੇ ਆ, ਉਹਨਾਂ ਦਾ ਮੈਂ ਬਹੁਤ ਧੰਨਵਾਦੀ ਹਾਂ। ਮੈਂ ਅਜਨਾਲਾ ਪੂਰੇ ਵਿਧਾਨ ਸਭਾ ਹਲਕੇ ਵੱਲੋਂ, ਡੇਰਾ ਬਾਬਾ ਨਾਨਕ ਵਿਧਾਨ ਸਭਾ ਹਲਕੇ ਵੱਲੋਂ, ਫਤਿਹਗੜ੍ਹ ਚੂੜੀਆਂ ਵਿਧਾਨ ਸਭਾ ਹਲਕੇ ਵੱਲੋਂ, ਇਹ ਸਾਰੇ ਹਲਕੇ ਜਿਹੜੇ ਜਿੱਥੇ ਇਸ ਗੁਰੂ ਘਰ ਦੇ ਸੰਗਤ ਜਿਹੜੀ ਇੱਥੋਂ ਜਾਂਦੀ ਆ ਔਰ ਸਾਰਿਆਂ ਦੇ ਵਿੱਚ ਪੈਂਦਾ, ਸਾਰਿਆਂ ਵੱਲੋਂ ਮੈਂ ਗੁਰਦਾਸਪੁਰ ਜ਼ਿਲ੍ਹੇ ਵੱਲੋਂ, ਅੰਮ੍ਰਿਤਸਰ ਜ਼ਿਲ੍ਹੇ ਵੱਲੋਂ ਸੀਐਮ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਪੈਸੇ ਜਾਰੀ ਕੀਤੇ ਆ। ਮੈਂ ਆਪਣੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਵੀ ਕਰੂੰਗਾ ਕਿ ਜਦੋਂ ਅਸੀਂ ਇਹਨਾਂ ਮਤਲਬ ਗੇਟਾਂ ਦਾ ਨੀਂਹ ਪੱਥਰ ਰੱਖੀਏ, ਜੇ ਉਹਨਾਂ ਕੋਲ ਵਕਤ ਲੱਗਾ ਤੇ ਮੈਂ ਉਹਨਾਂ ਨੂੰ ਬੇਨਤੀ ਕਰੂੰਗਾ ਕਿ ਖੁਦ ਆ ਕੇ ਇਸ ਇਤਿਹਾਸਕ ਪਲ ਦੇ ਮੌਕੇ ਜਿਹੜਾ ਜੇ ਉਹ ਨੀਂਹ ਪੱਥਰ ਰੱਖ ਦੇਣਗੇ ਤੇ ਮੈਂ ਬਹੁਤ ਮੇਰਾ ਮਨ ਖੁਸ਼ ਹੋਊਗਾ। ਬਾਕੀ ਸੀਐਮ ਸਾਹਿਬ ਦੇ ਕਈ ਵਾਰ ਬਹੁਤ ਰੁਝੇਵੇਂ ਹੁੰਦੇ ਆ, ਪਰ ਮੇਰਾ ਖਿਆਲ ਅਗਲੇ 10-15 ਦਿਨ 'ਚ ਅਸੀਂ ਇਹਦੀ ਸ਼ੁਰੂਆਤ ਕਰਾਂਗੇ। ਮਾਨਯੋਗ ਮੁੱਖ ਮੰਤਰੀ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਸਾਨੂੰ ਅਜਨਾਲੇ ਦੀ ਜਨਤਾ ਨੂੰ, ਡੇਰਾ ਬਾਬਾ ਨਾਨਕ ਦੀ ਜਨਤਾ ਦਾ, ਸਾਰਿਆਂ ਦਾ ਸਾਡਾ ਮਾਣ ਰੱਖਿਆ ਔਰ ਸਭ ਤੋਂ ਵੱਡੀ ਗੱਲ ਕਿ ਬਾਬਾ ਬੁੱਢਾ ਸਾਹਿਬ ਜੀ ਦੀ ਇਸ ਪਵਿੱਤਰ ਨਗਰੀ ਦਾ ਜਿਹੜਾ ਤੁਸੀਂ ਮਾਣ ਰੱਖਿਆ, ਇਹਨਾਂ ਚਾਰ ਗੇਟਾਂ ਦੇ ਨਾਲ ਤੁਸੀਂ ਦੇਖਿਓ ਇਸ ਸ਼ਹਿਰ ਦੀ ਦਿੱਖ ਜਿਹੜੀ ਹੈ ਉਹ ਬਦਲ ਜਾਊਗੀ, ਇਹ ਸ਼ਹਿਰ ਸੋਹਣਾ ਹੋਊਗਾ। ਜਿੱਡੇ ਵੱਡੇ ਮਹਾਨ ਸਾਡੇ ਬਾਬਾ ਬੁੱਢਾ ਸਾਹਿਬ ਨੇ, ਉਸ ਹਿਸਾਬ ਨਾਲ ਸਾਡਾ ਸ਼ਹਿਰ ਜਿਹੜਾ ਬਿਹਤਰ ਬਣਨਾ ਚਾਹੀਦਾ ਔਰ ਮੇਰੀ ਇੱਕ ਕੋਸ਼ਿਸ਼ ਹੈ ਕਿ ਇਸ ਸ਼ਹਿਰ ਨੂੰ ਇੱਕ ਇੱਕ ਨੰਬਰ ਦਾ ਸ਼ਹਿਰ ਜਿਹੜਾ ਬਣਾਇਆ ਜਾਵੇ। ਸੀਐਮ ਸਾਹਿਬ, ਮਾਨ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ।
Bureau report, Jagbani TV.